ਵੜਿੰਗ ਸਾਹਿਬ, ਅਕਸਰ ਜਿੱਤਣ ਤੋਂ ਬਾਅਦ ਕੋਈ ਇਸ ਤਰ੍ਹਾਂ ਬਹਿੰਦਾ ਨਹੀਂ ਜਿਵੇਂ ਤੁਸੀਂ ਅੱਜ ਬੈਠੇ ਹੋ ਆ ਕੇ, ਭੁੱਲ ਜਾਂਦਾ ਹੈ।
ਇਹ ਮੇਰਾ ਯਾਰ ਹੈ ਪੱਕਾ।
ਜੀ।
ਇਹ ਰਾਜਾ ਵੜਿੰਗ ਜਦੋਂ ਜਦੋਂ ਜਿੱਤਦਾ, ਇੱਥੇ ਆਉਂਦਾ ਹੈ। ਇਹਨੂੰ ਪੁੱਛ ਲਾ। ਆਏ ਵਾਰੀ, ਤਿੰਨ ਵਾਰੀ, ਚਾਰ ਵਾਰੀ, ਔਰ ਜਦੋਂ ਮੈਂ ਆਉਣਾ, ਇਹਨੂੰ ਮਿਲਣਾ ਹੈ।
ਮਿਲ ਕੇ ਜਾਂਦੇ ਜੀ।
ਜੇ ਮੈਂ ਇੱਥੋਂ ਦੀ ਲੰਘਾਂ।
ਜਦੋਂ ਮੈਂ ਆਉਂਦੇ ਜੀ, ਮਿਲ ਕੇ ਜਾਂਦੇ।
ਅਕਸਰ ਕਾਜੂ ਬਦਾਮਾਂ ਵਾਲੀ ਵੀ ਚਾਹ ਮਿਲ ਜਾਂਦੀ ਹੈ ਨਾ, ਅੱਜ ਸਿੰਪਲ ਚਾਹ ਮਿਲ ਰਹੀ ਹੈ, ਕਿਹੋ ਜਿਹੀ ਲੱਗ ਰਹੀ ਹੈ?
ਕਾਜੂ ਬਦਾਮਾਂ ਵਾਲੀ ਵੀ ਪੀਨੇ ਆ, ਇਹ ਵੀ ਪੀਨੇ ਆ। ਇਹਦੀ ਜਿਹੜੀ ਦੁਆ ਹੈ ਨਾ, ਦੁਆ, ਬਸ ਕੰਮ ਉਹੀ ਕਰਦੀ ਹੈ।
ਮਾਲਕ, ਮਾਲਕ ਦੀ।
ਸੋ ਅਸੀਂ ਤਾਂ ਦਰ ਦਰ ਦੇ, ਹਰ ਦਰ ਤੇ ਜਾਣਾ ਹੈ।
ਮਾਲਕ ਦੀ।
ਤੇ ਜਦੋਂ ਇਹੋ ਜਿਹੇ ਬੰਦੇ ਦੇ ਦਰ ਤੇ ਆਉਣੇ ਆ, ਫਿਰ ਇਹਦੀ ਦੁਆ ਹੈ ਜਿਹੜੀ ਉਹ ਧੁਰ ਦਰਗਾਹ ਜਾਂਦੀ ਹੈ।
ਕਿੰਨੇ ਕੁ ਚਿਰ ਦੀ ਤੁਹਾਡੀ ਇਹ ਸਪੋਰਟ ਕਰ ਰਹੇ ਜੀ, ਕਿੰਨੇ ਚਿਰ ਤੋਂ ਇਹ?
ਮੇਰਾ ਖਿਆਲ ਮਗਰਲੇ 12 ਤੋਂ 13 ਸਾਲਾਂ, ਪਹਿਲੇ 2012 ਦੇ ਇਲੈਕਸ਼ਨ, ਰਾਜੇ ਵੜਿੰਗ ਦਾ ਪੱਕਾ ਆ। ਦੇਖ ਲੈ, ਮੈਨੂੰ ਕਹਿੰਦਾ ਮੈਂ ਕਾਂਗਰਸ ਦਾ ਲਾਈ ਬੈਠਾ। ਹੁਣ ਮੈਨੂੰ ਆਉਂਦੇ ਨੂੰ ਆ ਵਿਖਾਇਆ।
ਜਿੰਨਾ ਚਿਰ ਹੈਗੇ ਲੱਗਦਾ ਨਹੀਂ ਕਿਤੇ ਪਿੱਠ ਨਹੀਂ ਵੇਖਣੀ ਪਊਗੀ ਕਦੇ?
ਬਿਲਕੁਲ ਨਹੀਂ।
ਵੜਿੰਗ ਸਾਹਿਬ, ਅਕਸਰ ਜਿੱਤਣ ਤੋਂ ਬਾਅਦ ਕੋਈ ਇਸ ਤਰ੍ਹਾਂ ਬਹਿੰਦਾ ਨਹੀਂ ਜਿਵੇਂ ਤੁਸੀਂ ਅੱਜ ਬੈਠੇ ਹੋ ਆ ਕੇ, ਭੁੱਲ ਜਾਂਦਾ ਹੈ।
ਇਹ ਮੇਰਾ ਯਾਰ ਹੈ ਪੱਕਾ।
ਜੀ।
ਇਹ ਰਾਜਾ ਵੜਿੰਗ ਜਦੋਂ ਜਦੋਂ ਜਿੱਤਦਾ, ਇੱਥੇ ਆਉਂਦਾ ਹੈ। ਇਹਨੂੰ ਪੁੱਛ ਲਾ। ਆਏ ਵਾਰੀ, ਤਿੰਨ ਵਾਰੀ, ਚਾਰ ਵਾਰੀ, ਔਰ ਜਦੋਂ ਮੈਂ ਆਉਣਾ, ਇਹਨੂੰ ਮਿਲਣਾ ਹੈ।
ਮਿਲ ਕੇ ਜਾਂਦੇ ਜੀ।
ਜੇ ਮੈਂ ਇੱਥੋਂ ਦੀ ਲੰਘਾਂ।
ਜਦੋਂ ਮੈਂ ਆਉਂਦੇ ਜੀ, ਮਿਲ ਕੇ ਜਾਂਦੇ।
ਅਕਸਰ ਕਾਜੂ ਬਦਾਮਾਂ ਵਾਲੀ ਵੀ ਚਾਹ ਮਿਲ ਜਾਂਦੀ ਹੈ ਨਾ, ਅੱਜ ਸਿੰਪਲ ਚਾਹ ਮਿਲ ਰਹੀ ਹੈ, ਕਿਹੋ ਜਿਹੀ ਲੱਗ ਰਹੀ ਹੈ?
ਕਾਜੂ ਬਦਾਮਾਂ ਵਾਲੀ ਵੀ ਪੀਨੇ ਆ, ਇਹ ਵੀ ਪੀਨੇ ਆ। ਇਹਦੀ ਜਿਹੜੀ ਦੁਆ ਹੈ ਨਾ, ਦੁਆ, ਬਸ ਕੰਮ ਉਹੀ ਕਰਦੀ ਹੈ।
ਮਾਲਕ, ਮਾਲਕ ਦੀ।
ਸੋ ਅਸੀਂ ਤਾਂ ਦਰ ਦਰ ਦੇ, ਹਰ ਦਰ ਤੇ ਜਾਣਾ ਹੈ।
ਮਾਲਕ ਦੀ।
ਤੇ ਜਦੋਂ ਇਹੋ ਜਿਹੇ ਬੰਦੇ ਦੇ ਦਰ ਤੇ ਆਉਣੇ ਆ, ਫਿਰ ਇਹਦੀ ਦੁਆ ਹੈ ਜਿਹੜੀ ਉਹ ਧੁਰ ਦਰਗਾਹ ਜਾਂਦੀ ਹੈ।
ਕਿੰਨੇ ਕੁ ਚਿਰ ਦੀ ਤੁਹਾਡੀ ਇਹ ਸਪੋਰਟ ਕਰ ਰਹੇ ਜੀ, ਕਿੰਨੇ ਚਿਰ ਤੋਂ ਇਹ?
ਮੇਰਾ ਖਿਆਲ ਮਗਰਲੇ 12 ਤੋਂ 13 ਸਾਲਾਂ, ਪਹਿਲੇ 2012 ਦੇ ਇਲੈਕਸ਼ਨ, ਰਾਜੇ ਵੜਿੰਗ ਦਾ ਪੱਕਾ ਆ। ਦੇਖ ਲੈ, ਮੈਨੂੰ ਕਹਿੰਦਾ ਮੈਂ ਕਾਂਗਰਸ ਦਾ ਲਾਈ ਬੈਠਾ। ਹੁਣ ਮੈਨੂੰ ਆਉਂਦੇ ਨੂੰ ਆ ਵਿਖਾਇਆ।
ਜਿੰਨਾ ਚਿਰ ਹੈਗੇ ਲੱਗਦਾ ਨਹੀਂ ਕਿਤੇ ਪਿੱਠ ਨਹੀਂ ਵੇਖਣੀ ਪਊਗੀ ਕਦੇ?
ਬਿਲਕੁਲ ਨਹੀਂ।
ਵੜਿੰਗ ਸਾਹਿਬ, ਅਕਸਰ ਜਿੱਤਣ ਤੋਂ ਬਾਅਦ ਕੋਈ ਇਸ ਤਰ੍ਹਾਂ ਬਹਿੰਦਾ ਨਹੀਂ ਜਿਵੇਂ ਤੁਸੀਂ ਅੱਜ ਬੈਠੇ ਹੋ ਆ ਕੇ, ਭੁੱਲ ਜਾਂਦਾ ਹੈ।
ਇਹ ਮੇਰਾ ਯਾਰ ਹੈ ਪੱਕਾ।
ਜੀ।
ਇਹ ਰਾਜਾ ਵੜਿੰਗ ਜਦੋਂ ਜਦੋਂ ਜਿੱਤਦਾ, ਇੱਥੇ ਆਉਂਦਾ ਹੈ। ਇਹਨੂੰ ਪੁੱਛ ਲਾ। ਆਏ ਵਾਰੀ, ਤਿੰਨ ਵਾਰੀ, ਚਾਰ ਵਾਰੀ, ਔਰ ਜਦੋਂ ਮੈਂ ਆਉਣਾ, ਇਹਨੂੰ ਮਿਲਣਾ ਹੈ।
ਮਿਲ ਕੇ ਜਾਂਦੇ ਜੀ।
ਜੇ ਮੈਂ ਇੱਥੋਂ ਦੀ ਲੰਘਾਂ।
ਜਦੋਂ ਮੈਂ ਆਉਂਦੇ ਜੀ, ਮਿਲ ਕੇ ਜਾਂਦੇ।
ਅਕਸਰ ਕਾਜੂ ਬਦਾਮਾਂ ਵਾਲੀ ਵੀ ਚਾਹ ਮਿਲ ਜਾਂਦੀ ਹੈ ਨਾ, ਅੱਜ ਸਿੰਪਲ ਚਾਹ ਮਿਲ ਰਹੀ ਹੈ, ਕਿਹੋ ਜਿਹੀ ਲੱਗ ਰਹੀ ਹੈ?
ਕਾਜੂ ਬਦਾਮਾਂ ਵਾਲੀ ਵੀ ਪੀਨੇ ਆ, ਇਹ ਵੀ ਪੀਨੇ ਆ। ਇਹਦੀ ਜਿਹੜੀ ਦੁਆ ਹੈ ਨਾ, ਦੁਆ, ਬਸ ਕੰਮ ਉਹੀ ਕਰਦੀ ਹੈ।
ਮਾਲਕ, ਮਾਲਕ ਦੀ।
ਸੋ ਅਸੀਂ ਤਾਂ ਦਰ ਦਰ ਦੇ, ਹਰ ਦਰ ਤੇ ਜਾਣਾ ਹੈ।
ਮਾਲਕ ਦੀ।
ਤੇ ਜਦੋਂ ਇਹੋ ਜਿਹੇ ਬੰਦੇ ਦੇ ਦਰ ਤੇ ਆਉਣੇ ਆ, ਫਿਰ ਇਹਦੀ ਦੁਆ ਹੈ ਜਿਹੜੀ ਉਹ ਧੁਰ ਦਰਗਾਹ ਜਾਂਦੀ ਹੈ।
ਕਿੰਨੇ ਕੁ ਚਿਰ ਦੀ ਤੁਹਾਡੀ ਇਹ ਸਪੋਰਟ ਕਰ ਰਹੇ ਜੀ, ਕਿੰਨੇ ਚਿਰ ਤੋਂ ਇਹ?
ਮੇਰਾ ਖਿਆਲ ਮਗਰਲੇ 12 ਤੋਂ 13 ਸਾਲਾਂ, ਪਹਿਲੇ 2012 ਦੇ ਇਲੈਕਸ਼ਨ, ਰਾਜੇ ਵੜਿੰਗ ਦਾ ਪੱਕਾ ਆ। ਦੇਖ ਲੈ, ਮੈਨੂੰ ਕਹਿੰਦਾ ਮੈਂ ਕਾਂਗਰਸ ਦਾ ਲਾਈ ਬੈਠਾ। ਹੁਣ ਮੈਨੂੰ ਆਉਂਦੇ ਨੂੰ ਆ ਵਿਖਾਇਆ।
ਜਿੰਨਾ ਚਿਰ ਹੈਗੇ ਲੱਗਦਾ ਨਹੀਂ ਕਿਤੇ ਪਿੱਠ ਨਹੀਂ ਵੇਖਣੀ ਪਊਗੀ ਕਦੇ?
ਬਿਲਕੁਲ ਨਹੀਂ।